Ukraine ਪ੍ਰੋਗਰਾਮ ਤੋਂ ਅਨਾਜ ਦੇ ਰਾਜਦੂਤ ਮਾਨਵ ਸਚਦੇਵਾ ਨੇ ਕਿਹਾ ਕਿ ਯੁੱਧ ਵਿੱਚ ਘਿਰਿਆ ਹੋਣ ਦੇ ਬਾਵਜੂਦ Ukraine ਦੁਨੀਆ ਦੇ ਲੋੜਵੰਦ ਦੇਸ਼ਾਂ ਨੂੰ ਮੁਫਤ ਵਿੱਚ ਅਨਾਜ ਭੇਜ ਰਿਹਾ ਹੈ। ਇਹ ਮਦਦ ਜਲਦੀ ਹੀ ਫਿਲਸਤੀਨ ਨੂੰ ਵੀ ਪਹੁੰਚਾਈ ਜਾਵੇਗੀ, ਜਿਸ ਦੇ ਲਈ ਅਮਰੀਕਾ ਸੰਬੰਧਿਤ ਧਿਰਾਂ ਦੇ ਨਾਲ ਗੱਲਬਾਤ ਕਰਕੇ ਕੋਈ ਰਸਤਾ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ Ukraine ਤੋਂ ਜਾਣ ਵਾਲੀ ਸਹਾਇਤਾ ਦਾ ਖਰਚਾ ਅਮਰੀਕਾ ਸਮੇਤ ਹੋਰ ਦੇਸ਼ ਉਠਾ ਰਹੇ ਨੇ। ਮਾਨਵ ਸਚਦੇਵਾ ਨੂੰ ਹਾਲ ਹੀ ਵਿੱਚ ਅਮਰੀਕਾ ਦੀ ਕੈਲੀਫੋਰਨੀਆ ਰਾਜ ਸਰਕਾਰ ਵੱਲੋਂ ਸਨਮਾਨਿਤ ਕੀਤਾ ਗਿਆ। ਦੱਸ ਦਈਏ ਕਿ ਇਸ ਸੰਬੰਧੀ Ludhiana ਦੇ ਵਿੱਚ ਪੱਤਰਕਾਰ ਵਾਰਤਾ ਦੌਰਾਨ ਗੱਲਬਾਤ ਕਰਦੇ ਹੋਏ ਮਾਨਵ ਸਚਦੇਵਾ ਨੇ ਰੂਸੀ ਹਮਲੇ ਤੋਂ ਬਾਅਦ Ukraine ਦੇ ਹਾਲਾਤਾਂ ਬਾਰੇ ਜਾਣਕਾਰੀ ਵੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਹੈ ਕਿ ਨਾਗਰਿਕਾਂ ਨੂੰ ਕਾਫੀ ਪਰੇਸ਼ਾਨੀਆਂ ਝੱਲਣੀਆਂ ਪੈ ਰਹੀਆਂ ਨੇ। ਇਹਨਾਂ ਹਾਲਾਤਾਂ ਦੇ ਬਾਵਜੂਦ Ukraine ਦੂਜਿਆਂ ਦੀ ਮਦਦ ਲਈ ਅੱਗੇ ਆਇਆ ਹੈ। Ukraine ਵੱਲੋਂ ਉਗਾਏ ਅਨਾਜ ਦਾ ਵੱਡਾ ਹਿੱਸਾ ਦੁਨੀਆ ਦੇ ਲੋੜਵੰਦ ਦੇਸ਼ਾਂ ਨੂੰ ਮੁਫਤ ਵਿੱਚ ਦਿੱਤਾ ਜਾ ਰਿਹਾ ਹੈ। ਹੁਣ ਤੱਕ ਸੱਤ ਦੇਸ਼ਾਂ ਨੂੰ ਮਦਦ ਭੇਜੀ ਜਾ ਚੁੱਕੀ ਹੈ, ਜਿਸ ਲਈ ਅਮਰੀਕਾ ਵਰਗੇ ਦੇਸ਼ ਆਵਾਜਾਈ ਦੇ ਖਰਚੇ ਝੱਲ ਰਹੇ ਨੇ, ਜਦੋਂ ਕਿ ਫਿਲਸਤੀਨ ਵਿੱਚ ਜੰਗ ਕਾਰਨ ਪੈਦਾ ਹੋਏ ਹਾਲਾਤ ਦੇ ਮੱਦੇਨਜ਼ਰ ਕਿਸੇ ਵੀ ਸਿਆਸਤ ਤੋਂ ਉੱਪਰ ਉੱਠ ਕੇ ਮਨੁੱਖੀ ਆਧਾਰ ਤੇ ਮਦਦ ਭੇਜਣ ਦਾ ਕੰਮ ਚੱਲ ਰਿਹਾ ਤੇ ਇਸ ਦੇ ਲਈ ਅਮਰੀਕਾ ਸੰਬੰਧਿਤ ਧਿਰਾਂ ਨਾਲ ਗੱਲਬਾਤ ਕਰ ਰਿਹਾ। ਇਸ ਦੌਰਾਨ ਉਹਨਾਂ ਦੁਨੀਆ ਨੂੰ ਅਪੀਲ ਕੀਤੀ ਕਿ ਜੰਗ ਛੱਡ ਕੇ ਮਨੁੱਖਤਾ ਦੇ ਆਧਾਰ ਤੇ ਦੂਜਿਆਂ ਦੀ ਮਦਦ ਕਰਨ।
ਇੰਨਾ ਹੀ ਕਹਾਂਗਾ ਸਭ ਲੋਕਾਂ ਨੂੰ, ਮੈਂ ਤਾਂ ਇਸੀ ਸਰਜ਼ਮੀਨ ਦਾ ਜੰਮਿਆ, ਪੁਰਾਣੀ ਸਬਜ਼ੀ ਮੰਡੀ ਲੁਧਿਆਣੇ ਦਾ, ਕਪੂਰ ਹਸਪਤਾਲ ਦਾ, ਤੇ ਫਿਰ ਮੈਂ US ਚਲ ਗਿਆ ਸੀਗਾ ਅਬਾਊਟ ਆਪਣੀ ਟੀਨੇਜ 'ਚ, ਐਂਡ ਫਿਰ ਮੈਂ ਪਿਛਲੇ 25 ਸਾਲ ਦਾ, ਮਤਲਬ ਜਿੱਥੇ ਜਿੱਥੇ ਲੋੜ ਪੈਂਦੀ, ਅਫਗਾਨਿਸਤਾਨ, West Africa, Middle East, South America, ਜਿੱਥੇ ਜਿੱਥੇ ਲੋੜ ਪਈ ਹੈ, ਬਾਲਕਨਸ 'ਚ, ਕੋਸੋਵੋ 'ਚ, ਫਿਰ Ukraine. ਹੁਣ ਤਾਂ ਜਿੱਥੇ ਜਿਵੇਂ ਬਾਬਾ ਨਾਨਕ ਦੀ ਜਿਵੇਂ ਆਵਾਜ਼ ਆਉਂਦੀ ਹੈ, ਜਿੱਥੇ ਚੱਲ ਚੱਲ ਚਲੋ, you know, ਥੋੜ੍ਹੀ ਸੇਵਾ ਕਰ ਲਓ, ਤਾਂ ਤੁਰ ਪੈਂਦੇ ਨੇ ਬਸ। I am very grateful. ਇਹ ਗਵਰਨਮੈਂਟ ਆਫ ਕੈਲੀਫੋਰਨੀਆ the award ਸੀਗਾ ਤੇ ਇੱਕ ਯੂਨੀਵਰਸਿਟੀ ਦਾ। ਮੇਰਾ ਤਾਂ ਮੈਸੇਜ ਇਹੀ ਹੈ ਕਿ ਵੀ should remember ਕਿ ਜਿਹੜਾ ਕੰਟਰੀ ਇੰਨੀ ਮੁਸ਼ਕਿਲ ਚੋਂ ਗੁਜ਼ਰ ਰਿਹਾ, ਜਿਹਦੇ ਤੇ ਹਮਲਾ ਹੋਇਆ, ਜਿਹਦਾ ਕੱਲ੍ਹ ਦਾ ਪਤਾ ਨਹੀਂ, ਅੱਜ ਦਾ ਪਤਾ ਨਹੀਂ, ਉਹ ਵੀ ਦੁਨੀਆ ਦੇ ਬਾਰੇ ਸੋਚ ਰਿਹਾ, ਉਹ ਵੀ ਲੋਕਾਂ ਨੂੰ ਆਪਣਾ ਜਿੰਨਾ ਵੀ ਐਕਸਟਰਾ ਅਨਾਜ ਦੇਣ ਨੂੰ ਤਿਆਰ ਹੈ, ਫ੍ਰੀ ਚ ਦੇਣ ਨੂੰ ਤਿਆਰ ਹੈ, ਬਿਲਕੁਲ ਬਗੈਰ ਕੁਝ ਲਏ। ਤਾਂ ਇਹ ਤਾਂ ਸਾਡੇ ਤੋਂ ਇੰਨਾ ਤਾਂ ਬਣਦਾ ਕਿ ਉਹਨਾਂ ਦੀ ਨਾਲ ਆਪਣਾ ਸੋਲੀਡੈਰਿਟੀ ਦਈਏ, ਉਹਨਾਂ ਦੇ ਨਾਲ ਖੜੀਏ, ਜਿੰਨਾ ਵੀ ਉਹਨਾਂ ਦਾ ਮਤਲਬ ਹੈਲਪ ਕਰ ਸਕਦੇ, ਪ੍ਰਚਾਰ ਕਰ ਸਕਦੇ ਹਾਂ, ਉਹ ਐਟਲੀਸਟ ਆਪਾਂ ਬੈਲੈਂਸਡ ਅਪਰੋਚ ਨਾਲ ਉਹਨਾਂ ਨੂੰ ਸਪੋਰਟ ਦਈਏ। ਤਾਂ ਇਹ ਮੇਰੀ ਐਫਰਟ ਹੈ। ਐਂਡ ਜਿਵੇਂ ਮੈਂ ਕਿਹਾ ਸੀ ਭਾਈ ਸਾਹਿਬ ਨੂੰ, ਹੁਣ ਮੈਂ ਗਿਆ Ukraine, it was quite dangerous. ਅਸੀਂ ਬੰਕਰ 'ਚ ਸੀਗੇ 7 ਘੰਟੇ। Train also has to check ਕਿ ਕੋਈ ਡਰੋਨ ਜਾਂ ਕੋਈ ਹਮਲਾ ਰਾਕਟ ਦਾ ਨਹੀਂ ਹੋ ਰਿਹਾ। ਐਂਡ then ਸਾਰੇ ਜੋ ਕੈਬਨਿਟ ਬੈਠਿਆ ਸੀਗਾ ਦੁਪਹਿਰੇ with the President, Prime Minister and all of them. ਫਿਰ ਸੈਕਿੰਡ ਹਮਲਾ ਰੂਸ ਦਾ ਹੋ ਰਿਹਾ ਸੀ। ਤਾਂ ਉਸ ਟਾਈਮ ਤਾਂ ਬਸ ਰੱਬ ਦੇ ਹੱਥ ਸੀ, ਜੇ ਗਿਰ ਗਿਆ, ਗਿਰ ਗਿਆ ਤਾਂ ਖਤਮ। ਮੈਂ ਕਿਹਾ ਚਲੋ, ਜਿੰਨਾ ਉਹ ਡਰਦੇ ਨਾ ਅਸੀਂ ਵੀ ਕਿਉਂ ਡਰੀਏ। ਜੇ ਰੱਬ ਨੇ ਬੁਲਾਇਆ ਹੀ ਇਸ ਟਾਈਮ ਤਾਂ let's go, ਜੇ ਨਹੀਂ ਤਾਂ ਫਿਰ ਜਿੰਨੇ ਜਿੰਨੇ ਹੱਥ ਤੋਂ ਸੇਵਾ ਹੁੰਦੀ, I am still alive, ਤਾਂ ਜਿੰਨੀ ਚੱਲਦੀ ਰਵੇ ਉਨਾ ਅੱਛਾ ਹੈ। ਤੇ I am grateful ਕਿ ਮੈਂ ਵਾਪਸ ਆ ਸਕਿਆ ਲੁਧਿਆਣੇ ਤੋਂ ਸੋਨੂ ਜੀ ਦੇ ਇਨੀਸ਼ੀਏਟਿਵ ਨਾਲ। Thank you so much ਕਿ ਜਿੰਨਾ ਵੀ ਮੈਂ ਸਪੋਰਟ ਦੇ ਸਕਦਾ ਹਾਂ, ਇਸ ਮੈਸੇਜ ਨੂੰ ਮੈਂ ਕੋਸ਼ਿਸ਼ ਕਰ ਰਿਹਾ। ਹਾਂਜੀ।
ਗ੍ਰੇਨ ਫਰੋਮ Ukraine ਪ੍ਰੋਗਰਾਮ ਬਾਰੇ ਸਰ ਥੋੜਾ ਦੱਸੋ, ਕਿਵੇਂ ਚੱਲ ਰਿਹਾ ਸਰ?
ਹਾਂਜੀ, ਗ੍ਰੇਨ ਫਰੋਮ Ukraine ਇੱਕ ਪ੍ਰੋਗਰਾਮ ਇਸ ਤਰ੍ਹਾਂ ਦਾ ਹੈ ਕਿ this is about, ਦੇਖੋ, Ukraine ਨੂੰ ਪਹਿਲਾਂ ਸਮਝਣ ਦੀ ਲੋੜ ਹੈ। Ukraine bread basket of Europe ਕਿਹਾ ਜਾਂਦਾ ਸੀ, ਜਿਵੇਂ ਪੰਜਾਬ ਬ੍ਰੈਡ ਬਾਸਕਟ ਆਫ ਇੰਡੀਆ ਕਿਹਾ ਜਾਂਦਾ ਹੈ, ਉਸ ਤਰ੍ਹਾਂ। ਤਾਂ ਵਾਰ ਤੋਂ ਪਹਿਲਾਂ ਤਕਰੀਬਨ ਕਹਿ ਲਓ 15 ਤੋਂ 20% of the world's wheat, corn, sunflower oil even up to 50% Ukraine ਤੋਂ ਜਾਂਦਾ ਸੀ। ਤਾਂ ਉਹ ਵਾਰ ਦੇ ਕਾਰਨ ਆਪਣਾ ਜਿਹੜਾ ਨੇਵਲ ਬਲੌਕੇਡ ਹੋ ਗਿਆ ਰਸ਼ੀਆ ਦੇ ਹਮਲੇ ਦੇ ਬਾਅਦ, ਉਹ ਸਾਰਾ you know harvest, ਸਾਰਾ ਫਸਲ ਰੌਟ ਹੋਣੀ ਸ਼ੁਰੂ ਹੋ ਗਈ। So the program we came up with, combined with the government, was that we meaning UN, United Nation ਨੇ ਕਿ ਇਹਦਾ ਕੀ ਕੀਤਾ ਜਾਵੇ। ਤਾਂ ਉਹਨਾਂ ਨੇ, Ukraine ਨੇ ਕਿਹਾ, ਸਾਨੂੰ ਪੈਸੇ ਦੀ ਕੋਈ ਮੋਹ ਨਹੀਂ, ਸਾਡੀ ਆਪਣੀ ਜਿਵੇਂ ਜ਼ਰੂਰਤਾਂ ਪੂਰੀ ਹੋ ਜਾਣ, ਜੇ ਬਾਕੀ ਜਿਹੜਾ ਹੈ ਤੁਸੀਂ ਫ੍ਰੀ ਚ ਲੈ ਜਾਓ, ਜਿਹੜੇ ਮਜ਼ਲੂਮ, ਜਿਹੜੇ ਮੁਸ਼ਕਿਲਾਂ ਚ ਗੁਜ਼ਰ ਰਹੇ ਦੇਸ਼ ਹੈਗੇ, ਅਫਗਾਨਿਸਤਾਨ ਤੇ ਅਫਰੀਕਾ ਤੇ ਬਾਕੀ, ਉਹਨਾਂ ਨੂੰ ਵੰਡ ਦਿਓ। ਤਾਂ ਇਹ 25 ਮਿਲੀਅਨ ਡਾਲਰ ਪਰ ਬਾਰਜ ਜਾਂਦਾ ਹੈ। ਤਾਂ US and Europe said ਕਿ we will support cost of freight and shipping, and ਹੁਣ ਤੱਕ about 10 countries, mostly African countries, and then ਇੱਕ ਦੋ ਜਿਹੜੇ Afghanistan and certain areas of Asia, ਉੱਥੇ ਤੱਕ ਪਹੁੰਚ ਚੁੱਕੇ ਹੈ, and more will be done. Transit because of the Russia close of the Black Sea ਥੋੜਾ ਜਿਹਾ ਮੁਸ਼ਕਿਲ ਹੋ ਜਾਂਦਾ ਹੈ, ਐਂਡ ਕੋਸ਼ਿਸ਼ ਤਾਂ ਇਹੀ ਚੱਲ ਰਹੀ ਹੈ ਕਿ ਜਿੰਨਾ ਹੋ ਸਕੇ ਕੋਈ ਅਨਾਜ ਵੇਸਟ ਨਾ ਹੋਵੇ, ਕੋਈ ਵੀ ਫਸਲ ਵੇਸਟ ਨਾ ਹੋਵੇ।
ਕਿੰਨਾ ਕੁ ਸਰ ਤੁਸੀਂ ਹਾਲ ਤੱਕ ਡੋਨੇਟ ਕਰ ਚੁੱਕੇ ਹੋ?
225 ਮਿਲੀਅਨ ਡਾਲਰ ਦੇ nine shipments have gone out.
ਤੇ ਮੇਨ ਕਿਹੜੇ ਦੇਸ਼?
ਮੇਨ ਇੱਕ Nigeria, Ethiopia, Eritrea, Kenya, and then Afghanistan. And Yemen ਨੂੰ ਵੀ ਇੱਕ ਜਾ ਰਹੀ ਹੈ, ਯਮਨ ਜਿਹੜਾ ਮਿਡਲ ਈਸਟ ਚ ਵਾਰ ਚ ਗੁਜ਼ਰ ਰਿਹਾ, and then certain other countries in Africa will also be getting it.
Sir, ਫਿਲਿਸਤੀਨ ਬਾਰੇ ਤੁਹਾਡਾ ਕੀ ਕਹਿਣਾ? ਉੱਥੇ ਹਾਲਾਤ ਬੜੇ ਮਾੜੇ ਨੇ।
ਦੇਖੀਏ, ਜਿੱਥੇ ਵੀ ਕੋਈ ਇਨਸਾਨ ਮੁਸ਼ਕਿਲ ਚ ਗੁਜ਼ਰਦਾ ਹੈ, ਉਹਨੂੰ ਸਪੋਰਟ ਤਾਂ ਦੇਣੀ ਚਾਹੀਦੀ ਹੈ। ਮੈਂ ਤਾਂ ਇੰਨਾ ਹੀ ਕਹਿਣਾ ਚਾਹਾਂਗਾ ਕਿ ਜਿਹੜੇ ਅਕਤੂਬਰ 7 ਦੇ ਹਮਲੇ 'ਚ 1400 ਇਜ਼ਰਾਈਲੀ ਮਰੇ ਸੀ, ਉਹਨਾਂ ਲਈ ਵੀ ਅਸੀਂ ਹਮਦਰਦੀ ਪੇਸ਼ ਕਰਦੇ ਹਾਂ, ਪਰ ਇਹ ਜਿਹੜਾ ਫਿਲਸਤੀਨ ਤੇ ਗੁਜ਼ਰ ਰਿਹਾ ਤੇ ਫਿਲਸਤੀਨੀਅਨਸ ਤੇ ਰੋਜ਼ ਦਾ ਗੁਜ਼ਰ ਰਿਹਾ, it is too much in my opinion. ਇਹ ਕੋਈ ਠੀਕ ਨਹੀਂ ਹੈ, ਇਨਸਾਨੀਅਤ ਦੇ ਤੌਰ ਤੇ ਠੀਕ ਨਹੀਂ ਹੈ, and I would just support ਕਿ ਹੁਣ ਇਹ ਰੁਕ ਜਾਣਾ ਚਾਹੀਦਾ, ਚਾਹੇ ਬਾਅਦ ਚ ਸੋਲਵ ਕਰਨ। I don't want to get too away from Ukraine, but ਜੇ ਸੋਲਵ ਹੋ, ਉਹ ਬਾਅਦ ਚ ਹੋਵੇ, ਲੇਕਿਨ at least I want to say ਕਿ ਉਹ ਵੀ ਸਫਰ ਨਹੀਂ ਹੋਣੇ ਚਾਹੀਦੇ।
ਤੇ ਲਾਸਟ ਲੋਕਾਂ ਨੂੰ ਕੀ ਅਪੀਲ ਕਰਨਾ ਹੈ ਕਿ Ukraine ਦਾ ਪ੍ਰੋਗਰਾਮ ਚੱਲ ਰਿਹਾ, ਕੀ ਅਪੀਲ?
ਮੈਂ ਇਹੀ ਕਹਾਂਗਾ ਕਿ Ukraine ਨੂੰ ਸਮਝਣ ਕਿ ਉਹ ਵੀ ਇੱਕ ਅਮੀਰ ਮੁਲਕ ਨਹੀਂ, ਮੀਡੀਅਮ ਲੈਵਲ ਗਰੁੱਪ ਹੈ। ਮੈਂ ਇੰਨਾ ਨਹੀਂ ਕਹਾਂਗਾ ਗਰੀਬ ਮੁਲਕ ਹੈ, ਪਰ ਮਿਡਲ ਲੈਵਲ, ਉਹਨਾਂ ਦੀ ਵੀ ਆਸ਼ਾ ਅਭਿਲਾਸ਼ਾ ਹੈ ਕਿ ਉਹ ਵੀ ਫਰਾਂਸ ਵਰਗੇ ਜਾਂ ਮਤਲਬ ਯੂਕੇ ਵਰਗੇ ਰਿਚਰ ਕੰਟਰੀ ਬਣਨ। ਇਹ ਉਹਨਾਂ ਦੀ ਚਾਹਤ, ਉਹਨਾਂ ਦੀ ਅਭਿਲਾਸ਼ਾ ਹੀ ਸੀਗੀ ਜਿਹੜਾ ਉਹਨੂੰ ਕ੍ਰਸ਼ ਕਰਨ ਨੂੰ ਰਸ਼ੀਆ ਨੇ ਹਮਲਾ ਕੀਤਾ। ਉਹਨਾਂ ਨੂੰ ਸਮਝਣਾ as a Punjabi, as a Indian ਬਹੁਤ ਜ਼ਰੂਰੀ ਹੈ ਕਿ ਇਹ ਹਮਲਾ ਇਸ ਕਾਰਨ ਹੋਇਆ। ਦੂਜੀ ਗੱਲ ਹੈ ਕਿ ਆਪਾਂ ਇਹ as Indians or as Punjabis understand and appreciate ਕਿ ਇੰਨੀ ਮੁਸ਼ਕਿਲਾਂ ਤੋਂ ਗੁਜ਼ਰਦੇ time we it is willing to help other people. ਇਹ ਤਾਂ ਬਹੁਤ
ਇੱਕ ਗੱਲ ਲਾਸਟ ਹੈ, ਉਹਦੀ ਫਰੇਟ ਕਾਸਟ ਲਓ ਔਰ ਦੁਨੀਆ 'ਚ ਤੁਸੀਂ ਉਹ ਜਿੱਥੇ ਪਹੁੰਚਾਉਣਾ ਪਹੁੰਚਾ ਦਿਓ। ਇਸ ਟਾਈਮ 82 ਮੁਲਕ ਨੇ ਜਿਨ੍ਹਾਂ ਵਿੱਚ ਜੋ ਯੂਐਨ ਦੀ ਰਿਪੋਰਟ ਹੈ, ਉਹਨਾਂ ਦੇ ਵਿੱਚ ਖਾਣ ਨੂੰ ਰੋਟੀ ਨਹੀਂ ਹੁੰਦੀ ਹੈ। ਤੇ ਮੈਂ ਮਾਨਵ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹ ਆਪਣੇ ਸ਼ਹਿਰ ਵਾਪਸ ਆਏ, ਸਾਰਿਆਂ ਦੇ ਰੂਬਰੂ ਹੋਏ। ਤੇ ਮਾਨਵ ਜੀ, ਤੁਹਾਨੂੰ ਇਸ ਸਾਡੇ ਕੋਲ ਆਉਣ ਦੀ ਬਹੁਤ ਖੁਸ਼ੀ ਹੈ। ਔਰ ਰੀਸੈਂਟਲੀ ਉਹਨਾਂ ਨੂੰ ਇੱਕ ਅਵਾਰਡ ਦਿੱਤਾ ਗਿਆ ਹੈ, ਜਿਹੜਾ ਕਿ ਉੱਥੇ ਯੂਨਾਈਟਿਡ ਸਟੇਟਸ ਦੀ, ਕਹਿੰਦੇ ਲੈਜਿਸਲੇਚਰ ਜਿਹੜੀ ਕੈਲੀਫੋਰਨੀਆ ਹੈ, ਉਹਨਾਂ ਨੇ ਦਿੱਤਾ। ਤੇ ਉਸ ਦੀ ਮੈਂ ਬਹੁਤ ਖੁਸ਼ੀ ਹੈ, ਸਾਡੇ ਕੋਲ ਅਵਾਰਡ ਆਇਆ ਹੋਇਆ ਹੈ। ਤੇ ਉਹਨਾਂ ਨੇ ਇੱਕ ਬੁੱਕ ਰਿਲੀਜ਼ ਕੀਤੀ ਹੈਗੀ ਹੈ ਜਿਹੜੀ ਲਾਈਫ ਆਫ ਸਰਵਿਸ ਬਾय ਮਾਨਵ ਸਚਦੇਵਾ। ਮੈਂ ਚਾਹਾਂਗਾ ਕਿ ਸਾਰੇ ਸਾਡੇ ਨੌਜਵਾਨਾਂ ਵਿੱਚ ਪਹੁੰਚਣ ਔਰ ਉਹਨੂੰ ਇਹ ਪੜ੍ਹ ਕੇ ਮੋਟੀਵੇਟ ਹੋਣ ਕਿ ਵੀ ਸਾਡੀ ਜ਼ਿੰਦਗੀ ਜਿਹੜੀ ਹੈਗੀ ਹੈ, ਅਸੀਂ ਖਾਲੀ ਆਪਣੇ ਲਈ ਨਹੀਂ ਕੰਮ ਕਰਨਾ, ਅਸੀਂ ਲੋਕਾਂ ਲਈ ਵੀ ਕੰਮ ਕਰਨਾ ਹੈ। ਤੇ ਇਹ ਮਾਨਵ ਜੀ ਨੇ ਬਹੁਤ ਅੱਛੇ ਇੱਕ ਰਾਈਟਰ ਵੀ ਨੇ, ਉਹ ਸੂਫੀ ਵੀ ਲਿਖਦੇ ਨੇ ਔਰ ਉਹਨਾਂ ਦੀ ਸੌਫਟ ਸਾਈਡ ਵੀ ਹੈਗੀ ਹੈ। ਸੋ ਮਾਨਵ ਜੀ ਨੂੰ ਚਾਹੁੰਦੇ ਹਾਂ ਕਿ ਇਹ ਇਹਨਾਂ ਨੂੰ ਬੁਲੰਦੀਆਂ ਤੇ ਰੱਖਣ, ਉਹ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮਾਨਵ ਜੀ, ਹੁਣ ਦੱਸੋ।